ਸਾਡੇ ਪੰਜਾਬ 'ਚ ਤਿੰਨ ਲੱਖ ਰੁਪਏ ਕਿਲੋ ਵਿਕਦੀ ਆ, ਡੋਡੇ ਛੇ ਹਜ਼ਾਰ ਰੁਪਏ ਕਿਲੋ ਆ, ਖਸਖਸ ਦੋ ਹਜ਼ਾਰ ਰੁਪਏ ਕਿਲੋ ਆ।
ਆਪਣਾ ਰਾਹ ਆਪਣਾ ਰੋਹਿਤ ਆ ਜਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਤਮ ਵੈਲਫੇਅਰ ਕਿਸਾਨ ਦੇ ਸਾਰੇ ਜਿੰਨੇ ਆਏ ਆ ਤੇ ਸਾਰੇ ਬੰਦਿਆਂ ਦਾ ਮੈਂ ਧੰਨਵਾਦ ਕਰਦਾ ਵਾਂ। ਬਾਈ ਜੀ, ਆਦਾ ਆਪ ਨੂੰ ਬਚਾਉਣ ਵਾਸਤੇ ਟੀਟੂ ਬਾਣੇ ਖੇਤੀ ਕਰੂਗਾ, ਚਾਹੇ ਚੱਲੇ ਇਕੱਠੀ। ਹਾਂ,
ਭਰਾਵਾ, ਮੇਰੇ ਮਨ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ।
ਅਸੀਂ ਸਾਹਿਬ ਨੂੰ ਮੰਗ ਪੱਤਰ ਵੀ ਲਵਾਂਗੇ, ਮੰਗ ਪੱਤਰ ਵੀ ਲੈ ਕੇ ਆਏ ਆ। ਤੇ ਉਹ ਕਹਿੰਦੇ ਨਹੀਂ ਆ, ਮੇਰੇ ਦੇਸ਼ ਦੀ ਕੀਮਤੀ ਧਰਤੀ ਸੋਨਾ ਉਗਲਿਆ ਉਗਲਿਆ ਹੀਰੇ ਮੋਤੀ, ਆ ਬੀਜਣ ਦਿੰਦੇ ਨਹੀਂ ਆਹ। ਖਸ ਖਸ ਖੇਤੀ ਜਿੰਦਾਬਾਦ, ਖਸ ਖਸ ਖੇਤੀ ਜਿੰਦਾਬਾਦ। ਸਾਰਾ ਮੇਰਾ ਜ਼ੋਰ ਲਵਾਈ ਜਾਂਦੇ, ਬੋਲੋ ਖਸਖਸ ਖੇਤੀ ਜਿੰਦਾਬਾਦ, ਖਸਖਸ ਖੇਤੀ, ਖਸਖਸ ਖੇਤੀ ਜਿੰਦਾਬਾਦ, ਖਸਖਸ ਖੇਤੀ ਜਿੰਦਾਬਾਦ, ਖਸਖਸ ਖੇਤੀ ਜਿੰਦਾਬਾਦ। ਅਸੀਂ ਕਿਸਾਨਾਂ ਦੇ ਪੁੱਤ ਆ, ਕਿਸਾਨਾਂ ਦਾ ਅੰਜਲ ਖਾਧਾ ਹੋਇਆ ਵਾ। ਆ ਡੀਸੀ ਦਫ਼ਤਰ ਕਹਿੰਦੇ ਆ ਕਿ ਕਿਰਾਏ ਤੇ ਦੇ ਦਿਓ। ਹਾਂ, ਕਾਪੀ ਵੀ ਦੇ। ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸੋਸ਼ਲ ਮੀਡੀਆ ਤੇ ਕੁਝ ਲੀਡਰ ਜਬਲੀਆਂ ਮਾਰਦੇ ਆ, ਜਿਵੇਂ ਬਾਰਾਂ ਪੰਜ ਅਠਤਾਲੀ ਦੱਸੀ ਜਾਂਦੇ ਆ, ਪਰ ਅੱਜ ਅਸੀਂ ਇੱਕ ਮੁੱਦਾ ਲੈ ਕੇ ਆਏ ਆ ਖਸਖਸ ਦੀ ਖੇਤੀ ਦਾ, ਕਿਉਂਕਿ ਜਿਹੜੀ ਖਸਖਸ ਦੀ ਖੇਤੀ ਹੈਗੀ ਆ, ਉਹ ਤੁਸੀਂ ਦੇਖੋ ਵੀ ਉਹਦੇ ਫਾਇਦੇ ਕਿੰਨੇ ਆ। ਫੀਮ ਸਾਡੇ ਪੰਜਾਬ 'ਚ ਤਿੰਨ ਲੱਖ ਰੁਪਏ ਕਿਲੋ ਵਿਕਦੀ ਆ, ਡੋਡੇ ਛੇ ਹਜ਼ਾਰ ਰੁਪਏ ਕਿਲੋ ਆ, ਖਸਖਸ ਦੋ ਹਜ਼ਾਰ ਰੁਪਏ ਕਿਲੋ ਆ। ਆ ਤਿੰਨ ਤਿੰਨ ਫਸਲਾਂ ਇਹਦੇ ਵਿੱਚੋਂ ਨਿਕਲਣਗੀਆਂ, ਪਰ ਸਾਡੇ ਸਰਕਾਰਾਂ ਸੁੱਤੀਆਂ ਪਈਆਂ ਨੇ ਕਿਰਾ। ਸਾਡੀਆਂ ਸਰਕਾਰਾਂ ਨੇ ਚੌਦਾਂ ਨਸ਼ਾ ਵਿਰੁੱਧ ਵਿਰੁੱਧ ਚਲਾਇਆ ਤੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਗਰੀਬਾਂ ਦੇ ਘਰ ਵੀ ਢਾਹ ਕੇ ਦੇਖ ਲਏ, ਜੀਭ ਤੇ ਰੱਖਣ ਵਾਲੀਆਂ ਗੋਲੀਆਂ ਵੀ ਦੇ ਕੇ ਦੇਖ ਲਈਆਂ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਜੀਭ ਤੇ ਆਪਾਂ ਗੋਲੀਆਂ ਰੱਖਦੇ ਆ, ਉਹ ਵੀ ਨਸ਼ਈ ਬਣਾ ਰਹੀਆਂ ਨੇ ਕਿਰਾ। ਉਹੀ ਥਾਂ ਤੇ ਡੋਡੇ ਫੀਮ ਨੌਜਵਾਨਾਂ ਨੂੰ ਦਿੱਤੇ ਜਾਣ ਤਾਂ ਜੋ ਉਹ ਮਰਨ ਨਾ। ਹੁਣ ਇੱਕ ਘਰੇ ਅੱਠ ਅੱਠ ਨੌ ਨੌ ਮੌਤਾਂ ਹੋਣ ਲੱਗੀਆਂ। ਸਾਡੇ ਇੱਥੇ ਸਾਰੇ ਪ੍ਰਧਾਨ ਖੜੇ ਨੇ ਉੱਤਮ ਬ- ਕਿਸਾਨ ਵੈਲਫੇਅਰ ਫੇਅਰ ਦੇ ਕਰਾ, ਨੌ ਨੌ ਮੌਤਾਂ ਹੋਣ ਲੱਗੇ, ਛੇ ਛੇ ਅਖਬਾਰਾਂ ਦੀ ਖਬਰਾਂ ਨੇ ਕਰਾ। ਬਾਈ ਜੀ, ਸਾਡੇ ਨਾ ਇੱਕ ਜਿਹੜੇ ਅਸੀਂ ਪ- ਇਨਸਾਨ ਆ, ਉਹ 'ਤੇ ਅੱਤਿਆਚਾਰ ਹੋ ਰਿਹਾ ਵਗਰਾ। ਜਿਹੜੇ ਦੇ ਕੋਲ ਵੀ ਡੋਡੇ ਮਿਲਦੇ ਆ, ਉਹਨੂੰ ਜੇਲ੍ਹ 'ਚ ਪਾ ਦਿੰਦੇ ਆ, ਜਿਹੜਾ ਫੀਮ ਖਾਂਦਾ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਅੱਤਿਆਚਾਰ ਹੋ ਰਿਹਾ ਵਾ। ਅਸਲ ਵਿੱਚ ਪੰਜਾਬ ਦੇ ਲੋਕਾਂ ਨੂੰ ਠੱਗਿਆ ਜਾ ਰਿਹਾ ਵਾ ਕਰਾ। ਉਧਰੋਂ ਤਾਂ ਚਿੱਟਾ ਵੇਚਣ ਵਾਲੇ ਪੈਸਾ ਦਿੰਦੇ ਆ ਤੇ ਉਧਰੋਂ ਹੋਰ ਸਮਾਨ ਜਿਹੜਾ ਰੱਖੀ ਬੈਠੇ ਆ, ਉਹ ਪੈਸਾ ਦਿੰਦੇ ਆ। ਤੇ ਕਹਿਣ ਦਾ ਭਾਵ ਵੀ ਉਧਰੋਂ ਮਹਿੰਗੇ ਡੋਡੇ ਵੇਚੀ ਜਾਂਦੇ ਇੱਥੇ, ਫੀਮ ਫੀਮ ਵੇਚੀ ਜਾਂਦੇ ਆ ਕਰਾ।
ਟੀਟੂ ਜੀ, ਅੱਜ- ਡੀਸੀ ਆਫਿਸ ਆਏ ਹੋ, ਉਹਦਾ ਕੀ ਮੁੱਖ ਕਾਰਨ ਹੈ?
ਦੇਖੋ ਜੀ, ਮੈਂ ਤਾਂ ਆਹੀ ਇੱਕ ਬੇਨਤੀ ਕਰਨ ਆਇਆ ਵਾਂ ਵੀ ਭਾਰਤ ਨਗਰ ਚੌਂਕ ਜਿਹੜਾ ਹੀਰੋ ਸਾਈਕਲ ਵਾਲਿਆਂ ਨੂੰ ਕਿਰਾਏ ਤੇ ਦਿੱਤਾ ਤੇ ਆਹ ਸਾਨੂੰ ਵੀ ਕਿਰਾਏ ਤੇ ਦਿੱਤਾ ਜਾਵੇ ਤਾਂ ਜੋ ਅਸੀਂ ਪੰਜਾਬ ਦੀ ਜਿਹੜੀ ਹੈਗੀ ਕਿਸਾਨੀ ਨੂੰ ਕਰਜ਼ੇ ਤੋਂ ਬਚਾਇਆ ਜਾਵੇ ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ, ਮਾਰੂ ਨਸ਼ੇ ਨੇ ਹੈਗੇ ਆ, ਉਹਨਾਂ ਤੋਂ ਬਚਾਇਆ ਜਾਵੇ।
ਡੀ
ਅਸੀਂ ਡੀਸੀ ਦਫ਼ਤਰ ਕਿਰਾਏ ਤੇ ਮੰਗ ਕਰਨ ਆਏ ਆ।
ਇੱਥੇ ਖੇਤੀ ਹੋ ਸਕਦੀ ਹੈ? ਤੁਹਾਨੂੰ ਲੱਗਦਾ ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ?
ਕਿਉਂ, ਖੇਤੀ ਕਿਉਂ ਨਹੀਂ ਹੋ ਸਕਦੀ ਜਦੋਂ ਆਪਣੇ ਉਹ ਪੱਕਾ ਅਸੀਂ ਕੱਚਾ ਕਰਨ ਵਾਸਤੇ ਤਾਂ ਕਹੀਆਂ ਲੈ ਕੇ ਆਏ ਆ।
ਇੱਥੇ ਤਾਂ ਕੱਚ- ਸਾਰਾ ਪੱਕਾ ਪਿਆ ਸਭ। ਅੱਛਾ ਜੀ।
ਆ ਜਿਹੜੀ ਪੰਜਾਲੀ ਲੈ ਕੇ ਕਾਹਦੇ ਵਾਸਤੇ ਲੈ ਕੇ ਆਏ ਆ?
ਹੂੰ
ਅੱਜ ਤਾਂ ਅੱਜ ਤਾਂ ਜੇਸੀਬੀ ਮਸ਼ੀਨ ਵੀ ਲੈ ਕੇ ਆਉਣੀ ਆ ਕਰਾਂ।
ਹੂੰ ਅੱਛਾ।
ਆਹ ਤਾਂ ਦੋ ਮਿੰਟ ਦੀ ਗੇਮ ਆ। ਆਹ ਖਸਖਸ ਦੀ ਖੇਤੀ ਕਰਕੇ ਜਾਣੀ ਅਸੀਂ ਕਰਾਂ। ਅਤੇ ਡੀਸੀ ਦਫ਼ਤਰ ਨੂੰ ਬੇਨਤੀ ਕਰ ਰਿਹਾ ਵੀ ਕਿਰਾਏ ਤੇ ਦੇ ਦਿਓ, ਆਪਦੀ ਕਿਰਾਏ ਤੇ ਚੀਜ਼ ਹੋਊਗੀ, ਅਸੀਂ ਜੋ ਮਰਜ਼ੀ ਬੀਜੀ ਕਰਾਂ, ਕਿਉਂਕਿ ਅਸੀਂ ਖੱਤਿਆਂ ਵਿੱਚ ਵੀ ਬੀਜਣਾ ਫਿਰ ਨੂੰ ਫਿਰਦੇ ਆ, ਲੋਕਾਂ ਦੇ ਘਰਾਂ 'ਚ ਵੀ ਗਏ ਸੀਗੇ ਕਰਾਂ।
ਤੇ ਮੰਗ ਓਕੇ। ਹੂੰ ਹੂੰ
ਅੱਜ ਡੀਸੀ ਦਫ਼ਤਰ ਕਿਰਾਏ ਤੇ ਮਿਲ ਗਿਆ, ਕੱਲ੍ਹ ਨੂੰ ਸੀਐਮ ਦਫ਼ਤਰ ਜਾਊਂਗਾ ਮੈਂ। ਉਹ ਜਿਹੜਾ ਉੱਥੇ ਉਹ ਮੀਟਿੰਗਾਂ ਚੱਲਦੀਆਂ ਨੇ ਚੰਡੀਗੜ੍ਹ, ਉਹ ਵੀ ਮੈਂ ਕਿਰਾਏ ਤੇ ਲੈ ਕੇ ਉੱਥੇ ਵੀ ਮੈਂ ਖਸਖਸ ਦੀ ਖੇਤੀ ਕਰੂੰਗਾ।
ਲੱਗਦਾ ਸਰਕਾਰ ਵੱਲੋਂ ਬੈਨ ਹੈਗਾ ਵਾ ਇਹ ਸਾਰਾ, ਤੇ ਤੁਸੀਂ ਇਹਦੇ ਵੱਲੋਂ ਲਗਾਤਾਰ।
ਉਹ ਸਰਕਾਰ ਵੱਲੋਂ ਤਾਂ ਚੰਗੀਆਂ ਚੀਜ਼ਾਂ ਸਾਰੀਆਂ ਬੈਨ ਕੀਤੀਆਂ ਹੋਈਆਂ ਬਾਈ। ਹੁਣ ਹੁਣ ਕੀ ਕਰੀਏ ਕਰਾਂ?
ਹੂੰ
ਤੁਸੀਂ ਚੰਗਾ ਮੰਨਦੇ ਹੋ ਉਹਨੂੰ ਕਿ ਹੈ- ਕਿ ਕਿਤੇ ਨਾ ਕਿਤੇ ਹੈਗਾ ਨਸ਼ਾ ਹੀ ਹੈ ਤਾਂ ਨਸ਼ਾ ਹੀ।
ਸਰਕਾਰ ਵੀਰੇ ਹੈ ਹੀ ਬਿਲਕੁਲ ਚੰਗੀ। ਉਹ ਬਾਈ ਜੀ, ਨਹੀਂ ਨਸ਼ਾ ਕਰਾ। ਆਹ ਸ਼ਰਾਬ ਵੀ ਨਸ਼ੇ ਆ। ਸ਼ਰਾਬ ਕਿਸੇ ਨੇ ਪੀਤੀ ਆ? ਨਾ ਤੁਸੀਂ ਪੀਤੀ, ਨਾ ਮੈਂ ਪੀਤੀ, ਨਾ ਜਿਹੜੇ ਆਏ ਆ। ਜਿਹਨੇ ਪੈਗ ਲਾਉਣਾ ਲਾ ਲੈਂਦਾ ਯਾਰ। ਅਸੀਂ ਤਾਂ ਐ ਵੀ ਨਹੀਂ ਕਹਿੰਦੇ ਵੀ ਠੇਕੇ ਬੰਦ ਕਰ ਦਿਓ ਸ਼ਰਾਬ ਦੇ। ਆਹ ਹੈ ਨਹੀਂ, ਆ ਤਾਂ ਇੱਕ ਬਚਾਉਣ ਵਾਸਤੇ ਜਰੀਆ ਵਾ ਕਰਾ ਕਹਿੰਦਾ ਵਾ।
ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤਾ ਤੁਸੀਂ?
ਮੰਗ ਪੱਤਰ ਦੇਵਾਂਗੇ ਜੀ ਤੇ ਡੀਸੀ ਦਫ਼ਤਰ ਤੱਕ ਨੇ।
ਜੀ। ਲੱਗਦਾ ਉਹ ਮੰਨਣਗੇ ਤੁਹਾਡੀ ਗੱਲ?
ਬੜਾ ਸੌ ਪਰਸੈਂਟ ਮੰਨਣੀ ਪੈਣੀ ਆ।
ਹੂੰ ਹੂੰ।
ਗਰੀਬਾਂ ਦੇ ਘਰ ਅਸੀਂ ਢਾਹ ਕੇ ਦੇਖ ਲਏ, ਸਿੱਧੀ ਗੱਲ ਦੱਸੀ ਤੇ ਅਮੀਰਾਂ ਦੇ ਅਸੀਂ ਢਾਏ ਕੋਈ ਨਹੀਂ, ਨਾ ਆਪਣੇ ਤੋਂ ਹਿੰਮਤ ਪਈ ਅਮੀਰਾਂ ਦੇ ਤੇ, ਲੇਕਿਨ ਭਈ ਆ ਇਹਨਾਂ ਨੂੰ ਮੰਗਣੀ ਪੈਣੀ ਆ।
ਠੀਕ।